ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਅੱਜ ਜਿਹੜੀ ਆ ਤਿ੍ਵੰਗ ਤਿਆਰ ਕਰਨ ਲੱਗੇ ਆ ਤਿੰਨ ਧਾਤਾਂ। ਇਹ ਵੇਖੋ, ਇਹ ਆ ਸਿੱਕਾ, ਇਹ ਸਿੱਕਾ ਵਾ, ਇਹ ਕਲੀ ਆ ਜਿਹਦੇ ਤੋਂ ਬੰਗ ਭਸਮ ਬਣਦੀ ਆ। ਬੰਗ ਭਸਮ ਤੁਸੀਂ ਆਮ ਫਾਰਮੇਸੀਆਂ ਦੀਆਂ ਵੇਂਹਦੇ ਜੋ। ਤੇ ਇਹ ਸਾਰਾ ਸਿੱਕਾ ਵਾ, ਇਹ ਹੈਗੀ ਆ ਜਿਸਤ, ਇਹ ਜਿਸਤ ਆ। ਇਹਨਾਂ ਨੂੰ ਤਿੰਨਾਂ ਧਾਤਾਂ ਨੂੰ ਇਕੱਠੀਆਂ ਕਰਕੇ ਪਹਿਲਾਂ ਸ਼ੁੱਧ ਕਰਨਾ ਪੈਂਦਾ ਵਾ। ਤੇ ਹੁਣ ਇਹਨਾਂ ਨੂੰ ਆਪਾਂ ਤਿੰਨਾਂ ਧਾਤਾਂ ਨੂੰ ਪਿਘਲਾ ਕੇ ਤੇ ਤਿਲਾਂ ਦੇ ਤੇਲ ਵਿੱਚ ਸ਼ੁੱਧ ਕਰਾਂਗੇ। ਉਸ ਤੋਂ ਬਾਅਦਾਂ ਫਿਰ ਇਹਦਾ ਜਿਹੜਾ ਅਗਲਾ ਪ੍ਰੋਸੀਜਰ ਆ ਭਸਮ ਤਿਆਰ ਕਰਨ ਦਾ, ਫਿਰ ਕਰਾਂਗੇ, ਕਿਉਂਕਿ ਭਸਮ ਤਿਆਰ ਕਰਨੀ ਬਹੁਤ ਔਖੀ ਆ, ਕੋਈ ਇੰਨੀ ਜਲਦੀ ਵਾਲਾ ਕੰਮ ਨਹੀਂ ਆ ਕਿ ਜਲਦੀ ਜਲਦੀ ਭਸਮ ਬਣ ਜੂਗੀ। ਇਹਨਾਂ ਨੂੰ ਪਹਿਲਾਂ ਪਿਘਲਾ ਕੇ ਸੱਤ ਵਾਰ ਤਿਲਾਂ ਦੇ ਤੇਲ ਵਿੱਚ ਆਪਾਂ ਜਿਹੜਾ ਵਾ ਸ਼ੁੱਧ ਕਰਾਂਗੇ। ਸ਼ੁੱਧ ਕਰਨ ਤੋਂ ਬਾਅਦਾਂ ਸ਼ੁੱਧ ਕਰਨ ਤੋਂ ਬਾਅਦਾਂ ਫਿਰ ਇਹ ਜਿਹੜੀਆਂ ਵਾ, ਇਹਨੂੰ ਬਾਅਦ ਵਿੱਚ ਜੜੀਆਂ ਬੂਟੀਆਂ ਦੇ ਰਸ ਪਾ ਪਾ ਕੇ ਤੇ ਰਗੜਾਈ ਕਰ ਕਰਕੇ ਬਾਅਦ ਦੇ ਵਿੱਚ ਫਿਰ ਇਹਦੀ ਜਿਹੜੀ ਆ ਭਸਮ ਜਿਹੜੀ ਆ ਤਿਆਰ ਹੋਣੀ ਆ। ਇਹਦੇ ਵਿੱਚ ਜਦੋਂ ਸ਼ੁੱਧ ਹੋ ਗਈ, ਫਿਰ ਇਹਦੇ ਵਿੱਚ ਕੜਾਹੀ ਵਿੱਚ ਪਿਘਲਾ ਕੇ ਜੜੀਆਂ ਬੂਟੀਆਂ ਦਾ ਧੂੜਾ ਦੇ ਦੇ ਕੇ ਇਹਨੂੰ ਪਹਿਲਾਂ ਭਸਮ ਕੀਤਾ ਜਾਊਗਾ। ਬਾਅਦ 'ਚ ਫਿਰ ਬਹੁਤ ਲੰਮਾ ਪ੍ਰੋਸੀਜਰ ਆ। ਤੇ ਇਹ ਜਿਹੜੀਆਂ ਸੱਤ ਧਾਤੂਆਂ ਜਿਹੜੀਆਂ ਵਾ, ਸੱਤ ਧਾਤੂਆਂ ਬੰਦੇ ਦੀ ਓਜ ਵਧਾਉਂਦੀਆਂ ਵਾ। ਸਭ ਤੋਂ ਪਹਿਲਾਂ ਸਰੀਰ ਨੂੰ ਤੰਦਰੁਸਤ ਕਰਨ ਵਾਸਤੇ ਬੰਦੇ ਦੇ ਅੰਦਰ ਪਹਿਲਾਂ ਸੱਤ ਧਾਤੂ ਕੰਮ ਕਰਦੇ ਆ। ਸੱਤਾਂ ਧਾਤੂਆਂ ਦੇ ਵਿੱਚ ਜਿਵੇਂ ਸੋਨਾ, ਚਾਂਦੀ, ਤਾਂਬਾ, ਜਿਸਤ, ਸਿੱਕਾ ਤੇ ਕਲੀ, ਇਹ ਸੱਤ ਧਾਤੂਆਂ, ਲੋਹਾ, ਆਇਰਨ ਦੀ ਭਸਮ, ਇਹ ਬੰਦੇ ਦੇ ਸਰੀਰ ਦੇ ਅੰਦਰ ਓਜ ਵਧਾਉਂਦੀਆਂ ਵਾ। ਓਜ ਵਧਾਉਣ ਤੋਂ ਬਾਅਦਾਂ, ਹਰ ਤਰ੍ਹਾਂ ਦੇ ਤੱਤ ਪੂਰੇ ਹੋਣ ਤੋਂ ਬਾਅਦਾਂ ਬੰਦੇ ਦੇ ਸਰੀਰ ਦੇ ਜਿਹੜੇ ਆ ਕੋਈ ਵੀ ਕਿਸੇ ਵੀ ਕਿਸਮ ਦੀ ਘਾਟ ਨਹੀਂ ਰਹਿੰਦੀ। ਤੇ ਇਹ ਖੁਦ ਆਪਾਂ ਆਪ ਤਿਆਰ ਕਰ ਰਹੇ ਹਾਂ। ਹੁਣ ਇਹਨੂੰ ਆਪਾਂ ਪਿਘਲਾਵਾਂਗੇ। ਪਿਘਲਾਉਣ ਤੋਂ ਬਾਅਦਾਂ ਫਿਰ ਤੇਲ ਦੇ ਵਿੱਚ ਆਪਾਂ ਇਹਨੂੰ ਪਾ ਕੇ ਸ਼ੁੱਧ ਕਰਾਂਗੇ। ਹਾਂਜੀ, ਜਿਹੜੀ ਤਿ੍ਵੰਗ ਆ, ਕਲੀ, ਸਿੱਕਾ ਤੇ ਜਿਸਤ, ਇਹ ਪਿਘਲ ਚੁੱਕੀ ਆ। ਹੁਣ ਇਹਨੂੰ ਆਪਾਂ ਤਿਲਾਂ ਦੇ ਤੇਲ ਵਿੱਚ, ਆਹ ਵੇਖੋ ਪਿਘਲ ਚੁੱਕੀ ਐ ਰੀਝ ਨਾਲ, ਤੇ ਹੁਣ ਇਹਨੂੰ ਆਪਾਂ ਤਿਲਾਂ ਦੇ ਤੇਲ ਵਿੱਚ ਪਾਵਾਂਗੇ। ਇਸ ਤਰ੍ਹਾਂ ਪਿਘਲਾ ਪਿਘਲਾ ਕੇ ਸੱਤ ਵਾਰੀ ਤੇਲ ਦੇ ਵਿੱਚ ਆਪਾਂ ਇਹਨੂੰ ਪਾਵਾਂਗੇ।
ਫਿਰ ਇਹ ਸ਼ੁੱਧ ਹੋ ਜੂਗੀ ਤੇ ਸ਼ੁੱਧ ਹੋਣ ਤੋਂ ਬਾਅਦਾਂ ਫਿਰ ਇਹਦਾ ਅਗਲਾ ਪ੍ਰੋਸੀਜਰ ਚੱਲੂਗਾ। ਇਸ ਤਰ੍ਹਾਂ ਤਿਲਾਂ ਦੇ ਤੇਲ ਵਿੱਚ ਸੱਤ ਵਾਰ ਇਹਨੂੰ ਪਿਘਲਾ ਕੇ ਸ਼ੁੱਧ ਹੋਊਗੀ। ਇੱਕ ਵਾਰ ਹੁਣ ਇਹ ਪਹਿਲੀ ਵਾਰ ਤੇਲ ਦੇ ਵਿੱਚ ਪੈ ਰਹੀ ਆ। ਫਿਰ ਜਦੋਂ ਆਹ ਸਾਰੀ ਇਹਦੇ ਵਿੱਚ ਤੇਲ 'ਚ ਪੈ ਗਈ ਤੇ ਉਸ ਤੋਂ ਬਾਅਦਾਂ ਫਿਰ ਇਹਨੂੰ ਵਿੱਚੋਂ ਕੱਢ ਕੇ ਫਿਰ ਇਸ ਕੜਾਹੀ 'ਚ ਪਾਇਆ ਜਾਊਗਾ। ਫਿਰ ਇਸ ਕੜਾਹੀ ਵਿੱਚ ਪਿਘਲਾ ਕੇ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਉਸ ਤੇਲ ਵਿੱਚ ਪਾਇਆ ਜਾਊਗਾ। ਪਾਊ ਕੜਛੀ ਠਾਂਹ ਰੱਖਿਆ ਕਰ, ਬੁੜਕਦਾ ਈ ਇਹ, ਕਿਉਂਕਿ ਥੋੜ੍ਹਾ ਖਤਰਨਾਕ ਕੰਮ ਹੁੰਦਾ ਵਾ। ਮਾੜਾ ਜਿਹਾ ਵੀ ਇਹ ਆਪਣੇ ਕਿਤੇ ਛਿੱਟਾ ਪੈ ਗਿਆ ਤੇ ਇਹਨੇ ਸਰੀਰ ਦੇ ਵਿੱਚ ਉਸੇ ਵੇਲੇ ਹੀ ਉੱਥੇ ਜਿਹੜਾ ਵਾ ਗਾਲ ਦੇਣਾ ਵਾ। ਇੰਨੀ ਇਹ ਗਰਮ ਚੀਜ਼ ਹੋਈ ਆ, ਇਹਨੂੰ ਬੜੇ ਧਿਆਨ ਦੇ ਨਾਲ, ਤੇਲ ਵੀ ਜਿਹੜਾ ਵਾ ਬੁੜਕਦਾ ਵਾ ਜਦੋਂ ਉਹਦੇ ਵਿੱਚ ਪਾਈਦਾ। ਹਾਂਜੀ, ਹੁਣ ਜਿਹੜੀ ਇਹ ਤਿ੍ਵੰਗ ਵਾ, ਆਪਾਂ ਇੱਧਰ ਕੜਾਹੀ ਦੇ ਵਿੱਚੋਂ ਗਰਮ ਕਰਕੇ ਤੇਲ ਵਿੱਚ ਇੱਕ ਵਾਰ ਬੁਝਾਤੀ ਆ। ਪਾਊ ਰੱਖ ਇੱਧਰ। ਤੇਲ ਦੇ ਵਿੱਚੋਂ ਹੁਣ ਠੰਡੀ ਹੋਣ ਤੋਂ ਬਾਅਦਾਂ ਦੁਬਾਰਾ ਫੇਰ ਇਸ ਕੜਾਹੀ ਦੇ ਵਿੱਚ ਪਿਘਲਾਵਾਂਗੇ, ਗਰਮ ਕਰਾਂਗੇ ਇਹਨੂੰ। ਜਦੋਂ ਪਿਘਲ ਗਈ ਤੇ ਦੁਬਾਰਾ ਫੇਰ ਉਸੇ ਕੜਾਹੀ ਦੇ ਵਿੱਚ ਤੇਲ ਪਾ ਕੇ ਤੇ ਫੇਰ ਇਹਨੂੰ ਠੰਡੀ ਕੀਤਾ ਜਾਊਗਾ। ਇਸ ਤਰ੍ਹਾਂ ਸੱਤ ਵਾਰ ਕਰਾਂਗੇ ਤੇ ਫੇਰ ਇਹ ਬਿਲਕੁਲ ਸ਼ੁੱਧ ਹੋ ਜੂਗੀ ਤੇ ਸ਼ੁੱਧ ਹੋਣ ਤੋਂ ਬਾਅਦਾਂ ਫਿਰ ਅਗਲਾ ਪ੍ਰੋਸੀਜਰ ਆਰੰਭ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਸ ਤਰ੍ਹਾਂ ਭਸਮਾ ਕੁਸ਼ਤੇ ਜਿਹੜੇ ਆ ਆਪਣੇ ਹੱਥੀਂ ਤਿਆਰ ਕੀਤੇ ਤੇ ਭਸਮਾ ਕੁਸ਼ਤੇ ਤਿਆਰ ਕਰਨ ਵਾਲੇ ਸੱਤ ਧਾਤੂ ਜਿਹੜਾ ਬੰਦਾ ਤਿਆਰ ਕਰ ਲਵੇ, ਉਹਨਾਂ ਨੂੰ ਹੀ ਗ੍ਰੰਥਾਂ ਦੇ ਵਿੱਚ ਵੈਦ ਮੰਨਿਆ ਜਾਂਦਾ ਵਾ, ਕਿਉਂਕਿ ਇਹੋ ਜਿਹੇ ਚੋਣਵੇਂ ਚੋਣਵੇਂ ਵੈਦ ਬਹੁਤ ਸਾਰੇ ਸਾਡੇ ਤੋਂ ਵੀ ਪਰੇ ਤੋਂ ਪਰੇ ਜਿਹੜੇ ਵੈਦ ਵਾ ਦੁਨੀਆ ਦੇ ਵਿੱਚ ਬੈਠੇ ਆ, ਜਿਹੜੇ ਬੜੀਆਂ ਬੜੀਆਂ ਕਲਾ ਜਾਣਦੇ ਆ। ਸੋ ਪਰਮਾਤਮਾ ਕਰੇ ਸਾਨੂੰ ਵੀ ਵੱਧ ਤੋਂ ਵੱਧ ਸੋਝੀ ਬਖਸ਼ੇ ਤੇ ਅਸੀਂ ਵੀ ਸੰਗਤਾਂ ਦੀ ਸੇਵਾ ਜਿਹੜੀ ਆ, ਹੋਰ ਜਿੰਨੀ ਪਰਮਾਤਮਾ ਸੋਝੀ ਬਖਸ਼ਦਾ ਵਾ, ਓਨਾ ਓਨਾ ਕੰਮ ਕਰਕੇ ਅਸੀਂ ਸੇਵਾ ਜਿਹੜੀ ਸੰਗਤਾਂ ਦੀ ਕਰ ਰਹੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।